ਸਿਆਣੇ ਕਹਿੰਦੇ ਆ, ਕੁਝ ਬਦਕਾਰ ਕਿਸਮ ਦੀਆਂ ਔਰਤਾਂ ਜਾਂ ਬਦਕਾਰ ਕਿਸਮ ਦੇ ਮਰਦ, ਖੁਦਾ ਨਾ ਖਾਸਤਾ ਜਦੋਂ ਤੁਸੀਂ ਉਹਨਾਂ ਨੂੰ ਕਿਸੇ ਗਲਤੀ ਤੇ, ਉਹਨਾਂ ਦੀ ਬਦ ਅਖਲਾਕੀ ਤੇ ਫੜ ਲੈਂਦੇ ਹੋ, ਤਾਂ ਉਹ ਇੱਕ ਕਦਮ ਪਿੱਛੇ ਹੁੰਦੇ ਆ, ਮਾਫੀ ਮੰਗਦੇ ਆ, ਆਪਣੇ ਆਪ ਨੂੰ ਸੁਧਾਰਨ ਦਾ ਕਹਿੰਦੇ ਆ, ਪਰ ਉਹ ਕਦੇ ਆਪਣੇ ਆਪ ਨੂੰ ਸੁਧਾਰ ਨਹੀਂ ਸਕਦੇ। ਜਿਵੇਂ ਕਹਿੰਦੇ ਹੁੰਦੇ ਆ ਨਾ, ਰੱਸੀ ਮੱਚ ਜਾਂਦੀ ਹੈ, ਵਲ ਨਹੀਂ ਜਾਂਦਾ, ਜਾਂ ਜਿਹੜੇ ਪਸ਼ੂ ਨੂੰ ਰੱਸੇ ਚੱਬਣ ਦੀ ਆਦਤ ਪੈ ਜੇ ਉਹ ਜਾਂਦੀ ਨਹੀਂ, ਉਵੇਂ ਹੀ ਉਹ ਆਪਣੇ ਆਪ ਨੂੰ ਸੁਧਾਰਦੇ ਨਹੀਂ। ਹਾਂ, ਇਹ ਜ਼ਰੂਰ ਕਰਦੇ ਆ ਕਿ ਅਗਲੀ ਵਾਰ ਤੋਂ ਫੜੇ ਨਾ ਜਾਈਏ, ਅਗਲੀ ਵਾਰ ਤੋਂ ਸਾਡੀ ਇਹ ਕਮ ਗਲਤੀ ਕਿਸੇ ਦੀਆਂ ਨਜ਼ਰਾਂ 'ਚ ਨਾ ਆਵੇ। ਉਹਦੇ ਵਿੱਚ ਤੋਂ ਬਚਣ ਲਈ, ਉਹਦੇ ਤੋਂ ਕੰਟਰੋਲ ਕਰਨ ਲਈ, ਉਹਦੇ ਤਰੀਕੇ, ਮਾਹੌਲ, ਹਾਲਾਤ ਉਵੇਂ ਦੇ ਬਣਾਉਣ ਵਾਸਤੇ ਉਹ ਸੋਚਦੇ ਆ। ਉਹ ਆਪਣੇ ਆਪ ਨੂੰ ਕਦੇ ਸੁਧਾਰਨ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਜਿਹੜਾ ਪਸ਼ੂ ਇੱਕ ਵਾਰੀ ਰੱਸੇ ਚੱਬਣ ਲੱਗ ਜਾਵੇ ਉਹ ਕਦੇ ਵੀ ਸੁਧਰ ਨਹੀਂ ਸਕਦਾ। ਜਿਨ੍ਹਾਂ ਨੂੰ ਗੱਲ ਚੰਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।